ਅਜਿਹਾ ਹੀ ਮਾਮਲਾ ਪੱਟੀ ਸ਼ਹਿਰ ਦੇ ਵਿੱਚ ਉਸ ਵੇਲੇ ਦੇਖਣ ਨੂੰ ਮਿਲਿਆ ਜਦੋਂ ਕਿ ਲੁੱਟ ਦੀ ਨੀਅਤ ਦੇ ਨਾਲ 5 ਲੁਟੇਰਿਆਂ ਨੇ ਰਿਟਾਇਰਡ ਨੌਕਰੀ ਪੇਸ਼ਾ ਬਜ਼ੁਰਗ ਜੋੜੇ ਨੂੰ ਪਿਸਤਲ ਦੀ ਨੋਕ ਤੇ ਲੁੱਟਣ ਦੀ ਕੋਸ਼ਿਸ਼ ਕੀਤੀ। ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਿ 5 ਵਿਅਕਤੀ ਕਾਰ ਦੇ ਵਿੱਚ ਸਵਾਰ ਹੋ ਕੇ ਭੱਜ ਗਏ, ਨਿਕਲ ਗਏ, ਜੋ ਕਿ ਘਰ ਦੇ ਵਿੱਚ ਡਾਕਾ ਮਾਰਨ ਦੀ ਨੀਅਤ ਦੇ ਨਾਲ ਆਏ ਸਨ ਤੇ ਪਿਸਤਲ ਦਾ ਡਰ ਦਿਖਾ ਕੇ ਡਾਕਾ ਮਾਰਨਾ ਚਾਹੁੰਦੇ ਸਨ। ਪੱਟੀ ਸਿਟੀ ਪੁਲਿਸ ਦੇ ਵੱਲੋਂ 5 ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਹੈ।
ਆਪਣਾ ਨਾਂ ਤੇ ਕਿਹੜਾ ਸ਼ਹਿਰ ਹੈ ਤੁਹਾਡਾ ਰਹਿਣ ਵਾਲਾ ਤੇ ਕੀ ਘਟਨਾ ਵਾਪਰੀ ਤੁਹਾਡੇ ਨਾਲ?
ਮੇਰਾ ਨਾਂ ਸਰਦਾਰ ਧੀਰਾ ਸਿੰਘ ਜੀ। ਸਾਡੇ ਘਰ ਅੱਜ ਤੋਂ ਤਿੰਨ ਵਾਰੀ ਇਹਨਾਂ ਨੇ ਰੇਡ ਕੀਤਾ ਜੀ।
ਕਿੰਨਾ?
ਦੋ ਵਾਰੀ ਇਸ ਤੋਂ ਪਹਿਲਾਂ। ਪੰਜ ਬੰਦੇ ਕੱਲ੍ਹ ਆਲਟੋ ਤੇ ਆਏ ਜੀ ਲਗਭਗ 2 ਵਜੇ ਤੇ ਬੂਹਾ ਖੁਲਵਾ ਕੇ ਤੇ ਮੈਨੂੰ ਧੱਕਾ ਮਾਰ ਕੇ ਸੁੱਟ ਕੇ ਪਿਸਟਲ ਮੇਰੇ ਤੇ ਤਾਣ ਲਿਆ ਤੇ ਮੇਰੀ ਸ਼੍ਰੀਮਤੀ ਦਾ ਉਹਨਾਂ ਨੇ ਮੂੰਹ ਕੱਪੜੇ ਨਾਲ ਬੰਦ ਕਰ ਲਿਆ ਤੇ ਸਾਡੇ ਤੇ ਇਸ ਤਰ੍ਹਾਂ ਘਟਨਾ ਵਾਪਰੀ ਜੀ ਤੀਜੀ ਵਾਰ।
ਇਹ ਕਿਸ ਨੀਤ ਨਾਲ ਆਏ ਆ?
ਇਹ ਲੁੱਟਣ ਦੀ ਨੀਤ ਨਹੀਂ ਆਉਂਦੇ।
ਕੀ ਡਿਮਾਂਡ ਕੀਤੀ ਉਹਨਾਂ? ਤੁਹਾਨੂੰ ਕੋ ਉਹਨਾਂ ਨੇ ਮੰਗ ਕੀਤੀ ਤੁਹਾਡੇ ਕੋਲ?
ਇਹੋ ਲੁੱਟਣਾ ਹੀ ਆਉਂਦੇ ਜੀ, ਚਾਹੁੰਦੇ ਆ ਵੀ ਜੋ ਕੁਝ ਇਹਨਾਂ ਤੋਂ ਲੈ ਜਾਈਏ।
ਤੇ ਫਿਰ ਗਏ ਕਿਸ ਤਰ੍ਹਾਂ? ਰੌਲਾ ਪੈਣ ਤੇ ਭੱਜੇ?
ਰੌਲਾ ਪੈਣ ਤੇ ਜਦੋਂ ਰੌਲਾ ਪਾਇਆ ਤੇ ਫਿਰ ਉਹ ਜੀ ਗੱਡੀ ਤੇ ਆਲਟੋ ਤੇ ਹੀ ਦੋ ਜਣੇ ਅੰਦਰ ਹੀ, ਇੱਕ ਬਾਹਰ ਉਹਨਾਂ ਨੂੰ ਅਗਵਾਈ ਕਰਦਾ ਸੀ, ਦੋ ਜਣੇ ਅੰਦਰ ਹੀ, ਇੱਕ ਪੰਜਵਾਂ ਬਾਹਰ ਅਗਵਾਈ ਕਰ ਰਿਹਾ ਸੀ।
ਕੀ ਆਪਣਾ ਨਾਂ ਤੇ ਕਿਹੜੀ ਜਗ੍ਹਾ ਤੇ ਪੋਸਟਡ ਕੀ ਅਹੁਦਾ ਤੇ ਕੀ ਕਹਿਣਾ ਚਾਹੋਗੇ ਜਿਹੜੀ ਘਟਨਾ ਘਟੀ ਹੈ?
ਮੇਰਾ ਨਾਮ ਰਮਨਦੀਪ ਸਿੰਘ ਜੀ, ਮੈਂ ਖੇਤੀਬਾੜੀ ਵਿਕਾਸ ਅਫਸਰ ਹਾਂ, ਵਲਟੋਹੇ ਮੇਰੀ ਪੋਸਟਿੰਗ ਆ। ਤੇ ਕੱਲ੍ਹ ਤਕਰੀਬਨ 2:15 ਵਜੇ ਇਹ ਘਟਨਾ ਸਾਡੇ ਘਰ ਵਾਪਰੀ ਹੈ। ਉਹਨਾਂ ਨੇ ਆ ਕੇ ਪਹਿਲਾਂ ਬੂਹਾ ਖੜਕਾਇਆ, ਇਹਨਾਂ ਤੋਂ ਕਿਸੇ ਘਰ ਬਾਰੇ ਜਾਣਕਾਰੀ ਮੰਗੀ। ਉਹਨਾਂ ਉਦੋਂ ਇਹ ਅੰਦਾਜ਼ਾ ਲਾ ਲਿਆ ਵੀ ਦੋ ਹੀ ਬਜ਼ੁਰਗ ਨੇ ਘਰ। ਫਿਰ ਦੂਜੀ ਵਾਰੀ 5 ਮਿੰਟ ਬਾਅਦ ਆ ਕੇ ਉਹਨਾਂ ਨੇ ਪਿਸਤੌਲ ਤਾਣ ਕੇ ਇਹਨਾਂ ਨੂੰ ਧੱਕਾ ਮਾਰ ਲਿਆ, ਮਾਤਾ ਜੀ ਦਾ ਮੂੰਹ ਇਹਨਾਂ ਨੇ ਬੰਨ੍ਹ ਲਿਆ। ਜਦੋਂ ਇਹਨਾਂ ਨੇ ਰੌਲਾ ਪਾਇਆ, ਮੈਂ ਕੁਦਰਤੀ ਉਦੋਂ ਆਇਆ ਹੀ ਸੀ, ਘਰ ਹੀ ਸੀ। ਜਦੋਂ ਮੈਂ ਬਾਹਰ ਆਇਆ ਤੇ ਉਹ ਰੌਲਾ ਦੀ ਆਵਾਜ਼ ਸੁਣ ਕੇ ਆਲਟੋ ਗੱਡੀ 'ਚ ਪੰਜ ਜਣੇ ਉਹ ਭੱਜ ਗਏ ਜੀ। ਫਿਰ ਉਸ ਤੋਂ ਬਾਅਦ ਅਸੀਂ 112 ਤੇ ਇਤਲਾਹ ਦਿੱਤੀ ਤੇ ਉਸ ਤੋਂ ਬਾਅਦ ਚਲੋ ਪੁਲਿਸ ਦਾ ਵੀ ਵਧੀਆ ਹੀ ਰਿਸਪੌਂਸ ਰਿਹਾ ਜੀ, ਐਸਐਸਪੀ ਸਾਹਿਬ ਤਰਨਤਾਰਨ ਦਾ।